ਰੈਡੀ। ਮੱਧਕਾਲ ਵਿੱਚ ਪੰਜਾਬੀ ਹਿੰਦੂਆਂ, ਸਿੱਖਾਂ ਅਤੇ ਮੁਸਲਮਾਨਾਂ ਦੀ ਸਰਬ-ਸਾਂਝੀ ਜ਼ਬਾਨ ਸੀ ਡੰਡੀ। ਇਸ ਦਾ ਜਨਮ ਮੁੱਢਲੇ ਰੂਪ ਵਿੱਚ ਨਾਥਾਂ ਜੋਗੀਆਂ ਦੇ ਧੂਣੇ ਵਿੱਚੋਂ ਹੋਇਆ ਡੰਡੀ। ਪੰਜਾਬ ਦੇ ਸ਼ਾਸਕਾਂ ਨੇ, ਭਾਵੇਂ ਉਹ ਮੁਗ਼ਲ ਹੋਣ, ਭਾਵੇਂ ਮਹਾਰਾਜਾ ਰਣਜੀਤ ਸਿੰਘ ਹੋਵੇ ਅਤੇ ਭਾਵੇਂ ਅੰਗਰੇਜ਼ ਹੋਣ, ਕਿਸੇ ਨੇ ਵੀ ਇਹਨੂੰ ਰਾਜ-ਭਾਗ ਦਾ ਰੁਤਬਾ ਨਹੀਂ ਦਿੱਤਾ ਡੰਡੀ। ਇਸ ਦੇ ਬਾਵਜੂਦ ਪੰਜਾਬੀ ਵਧਦੀ-ਫੁੱਲਦੀ ਅਤੇ ਮੰਜ਼ਲਾਂ ਸਰ ਕਰਦੀ ਗਈ ਡੰਡੀ। ਇਹਦਾ ਵੱਡਾ ਕਾਰਨ ਸੀ ਕਿ ਇਹਦੇ ਪਿੱਛੇ ਤਿੰਨ ਵੱਡੀਆਂ ਲੋਕ-ਲਹਿਰਾਂ ਦੀ ਤਾਕਤ ਸੀ, ਜੋ ਇਸ ਦੀ ਤਲਵਾਰ ਅਤੇ ਢਾਲ ਦੋਵੇਂ ਸਨ ਡੰਡੀ। ਪਹਿਲੀ ਸੀ ਗੁਰੂ ਸਾਹਿਬਾਨ ਦਾ ਇਸ ਨੂੰ ਦਿੱਤਾ ਥਾਪੜਾ ਡੰਡੀ। ਗੁਰੂ ਨਾਨਕ ਸਾਹਿਬ ਨੇ ਮਾਂ ਬੋਲੀ ਦੀ ਮਹੱਤਤਾ ਨੂੰ ਪਛਾਣਦਿਆਂ ਸੁਚੇਤ ਕੀਤਾ ਸੀ। ਗੁਰੂ ਨਾਨਕ ਸਾਹਿਬ ਨੇ ਪੰਜਾਬੀ ਬੋਲੀ ਦੀ ਤਾਕਤ ਪਛਾਣਦਿਆਂ ਇਸ ਰਾਹੀਂ ਪਹਿਲੀ ਵਾਰ ਦੱਬਿਆਂ-ਕੁਚਲਿਆਂ ਲਈ ਬਰਾਬਰੀ ਦੇ ਹੱਕ ਵਿੱਚ ਆਵਾਜ਼ ਉਠਾਈ ਡੰਡੀ। ਇਹ ਉਹ ਲੋਕ ਸਨ ਜਿਨ੍ਹਾਂ ਨੂੰ ਵਰਨ ਵਿਵਸਥਾ ਨੇ ਦੁਰਕਾਰਿਆ ਹੋਇਆ ਸੀ। ਦੂਸਰਾ, ਉਹਨਾਂ ਨੇ ਇਸ ਜ਼ਬਾਨ ਰਾਹੀਂ ਉਸ ਵੇਲੇ ਦੇ ਧਾੜਵੀ ਜਰਵਾਣੇ ਬਾਬਰ ਨੂੰ ਵੰਗਾਰ ਕੇ ਇਸ ਨੂੰ ਪ੍ਰਤੀਰੋਧੀ ਸੁਰ ਦਿੱਤੀ। ਤੀਸਰਾ, ਉਸ ਵੇਲੇ ਦੇ ਜ਼ਾਲਮ ਰਾਜਿਆਂ ਨੂੰ ਵੰਗਾਰਿਆ ਅਤੇ ਉਹਨਾਂ ਨੂੰ ਸ਼ੀਂਹਾਂ ਨਾਲ ਅਤੇ ਉਹਨਾਂ ਦੇ ਤੰਤਰ ਨੂੰ ਕੁੱਤਿਆਂ ਨਾਲ ਤੁਲਨਾਇਆ ਡੰਡੀ। ਗੁਰੂ ਪਰੰਪਰਾ ਨੇ ਇਸ ਬੋਲੀ ਨੂੰ ਰਾਜਸੀ ਤਾਕਤ ਨਾਲੋਂ ਵੀ ਵੱਧ ਲੋਕ ਤਾਕਤ ਬਖ਼ਸ਼ੀ ਡੰਡੀ। ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਕੇ। ਰੈਡੀ। ਪੰਜਾਬ ਅਤੇ ਪੰਜਾਬੀ ਲਈ ਬਹੁ-ਭਾਸ਼ਾਈ ਸੰਵਾਦ ਪਰੰਪਰਾ ਦੀ ਨੀਂਹ ਰੱਖੀ ਡੰਡੀ। ਭਾਰਤੀ ਇਤਿਹਾਸ ਵਿੱਚ ਲਾਸਾਨੀ ਗ੍ਰੰਥ ਹੈ ਜਿਸ ਨੇ ਪਹਿਲੀ ਵਾਰ ਭਾਰਤੀ ਭਾਸ਼ਾਵਾਂ ਨੂੰ ਇੱਕ ਸੂਤਰ ਵਿੱਚ ਪਰੋ ਕੇ ਕੌਮੀ ਏਕਤਾ ਅਤੇ ਅਖੰਡਤਾ ਦੀ ਨੀਂਹ ਭਾਸ਼ਾਈ ਚੇਤਨਾ ਉੱਪਰ ਰੱਖੀ ਡੰਡੀ। ਅੱਜ ਜਦੋਂ ਇੱਕ ਦੇਸ਼, ਇੱਕ ਭਾਸ਼ਾ ਦਾ ਨਾਅਰਾ ਲਾਇਆ ਜਾ ਰਿਹਾ ਹੈ ਅਤੇ ਇਸ ਮੱਧਕਾਲੀ ਬਹੁ-ਵਿਧ ਭਾਸ਼ਾਈ ਪਰੰਪਰਾ ਨੂੰ ਖ਼ਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ, ਤਾਂ ਪੰਜਾਬੀ ਵਿਚਲੀ ਇਹ ਸੰਵਾਦੀ ਪਰੰਪਰਾ ਇਸ ਦਾ ਮੁਕਾਬਲਾ ਕਰਨ ਦੇ ਸਮਰੱਥ ਹੈ ਡੰਡੀ। ਸ਼ਾਇਦ ਇਹੀ ਕਾਰਨ ਹੈ ਕਿ ਪੰਜਾਬੀ ਦੀ ਪ੍ਰਤੀਰੋਧੀ ਸੁਰ ਅਤੇ ਟੈਂ ਨਾ ਮੰਨਣ ਵਾਲੀ ਮੜਕ ਕਰਕੇ ਹੀ ਸ਼ਾਸਕ ਇਹਦੀ ਲੋਕ-ਤਾਕਤ ਤੋਂ ਡਰਦੇ ਅਤੇ ਤ੍ਰਹਿੰਦੇ ਰਹੇ ਹਨ ਡੰਡੀ। ਸੂਫ਼ੀ ਵੀ ਗੁਰੂ ਪਰੰਪਰਾ ਦਾ ਅਨੁਸਰਨ ਕਰਦੇ ਹਨ ਡੰਡੀ। ਬਾਬਾ ਫ਼ਰੀਦ ਤੋਂ ਚੱਲਦੀ ਸੂਫ਼ੀ ਧਾਰਾ ਸ਼ਾਹ ਹੁਸੈਨ ਦੀ ਸਾਂਝੀ ਸੱਭਿਆਚਾਰਕ ਚੇਤਨਾ ਤੋਂ ਬੁੱਲ੍ਹੇ ਸ਼ਾਹ ਤੱਕ ਆਉਂਦੀ ਉਹਨਾਂ ਤਾਕਤਾਂ ਨੂੰ ਵੰਗਾਰਨ ਦੇ ਸਮਰੱਥ ਹੋ ਗਈ ਜੋ ਸਮਾਜ, ਧਰਮ ਅਤੇ ਰਾਜ ਵਿਚਲੀਆਂ ਬੁਰਾਈਆਂ ਨੂੰ ਜਨਮ ਦਿੰਦੀਆਂ ਹਨ ਡੰਡੀ। ਇਸੇ ਕਰਕੇ ਬੁੱਲ੍ਹੇ ਸ਼ਾਹ ਨੇ ਉੱਚੀ ਆਵਾਜ਼ ਵਿੱਚ ਬੋਲੇ ਕੰਨਾਂ ਨੂੰ ਆਪਣੀ ਆਵਾਜ਼ ਸੁਣਾਈ ਡੰਡੀ। ਇਸ ਸੂਫ਼ੀ ਧਾਰਾ ਨੇ ਪੰਜਾਬੀ ਏਕਤਾ ਅਤੇ ਭਾਈਚਾਰਕ ਸਾਂਝ ਨੂੰ ਦ੍ਰਿੜ ਕਰਦਿਆਂ ਪੰਜਾਬੀ ਭਾਸ਼ਾ ਨੂੰ ਇੱਕ ਮਜ਼ਬੂਤ ਹਥਿਆਰ ਬਣਾ ਦਿੱਤਾ ਡੰਡੀ। ਤੀਜੀ ਲੋਕ ਲਹਿਰ ਕਿੱਸਾ ਕਾਵਿ ਦੀ ਆਬਸ਼ਾਰ ਵਿੱਚੋਂ ਜਨਮਦੀ ਹੈ ਡੰਡੀ। ਦਮੋਦਰ, ਵਾਰਿਸ ਸ਼ਾਹ, ਮੁਕਬਲ, ਹਾਸ਼ਮ, ਕਾਦਰ ਯਾਰ ਪੀਲੂ ਦੇ ਯਤਨਾਂ ਨਾਲ ਇਹ ਪਰੰਪਰਾ।